ਖਾਣਾ ਸਤਨਾਮਪੁਰਾ ਫਗਵਾੜਾ ਦੇ ਅਧੀਨ ਆਉਂਦੀ ਚੌਂਕੀ ਚਿਹੜੂ ਦੀ ਪੁਲਿਸ ਨੇ ਬੀਤੇ ਦਿਨੀ ਐਲਪੀਯੂ ਯੂਨੀਵਰਸਿਟੀ ਦੇ ਨਜ਼ਦੀਕ ਤੋਂ ਮੋਟਰਸਾਈਕਲ ਅਤੇ ਇੱਕ ਐਕਟਿਵਾ ਚੋਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਭਾਰਤ ਪੂਸ਼ਣ ਨੇ ਦੱਸਿਆ ਕਿ ਪੁਲਿਸ ਨੇ ਇਨ੍ਹਾਂ ਪਾਸੋਂ ਦੋ ਐਕਟਿਵਾ ਤੇ ਚਾਰ ਮੋਟਰਸਾਈਕਲ ਬਰਾਮਦ ਕੀਤੇ ਹਨ ਪਿਛਲੇ ਦਿਨਾਂ ਦੇ ਵਿੱਚ ਐਲਪੀਯੂ ਦੇ ਲਾਗੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ ਉੰਦੇ ਵਿੱਚ ਮਾਨਯੋਗ ਸ਼੍ਰੀ ਐਸ.ਐਸ.ਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਆਈ.ਪੀ.ਐਸ ਐਸ.ਐਸ.ਪੀ ਕੁਪੂਰਤੰਲਾ ਜੀ ਦੇ ਦੇਸ਼ਾਂ ਦੇ ਦੇਸ਼ਾਂ ਤੇ ਜਿਹੜਾ ਕਾਰਵਾਈ ਕਰਦੇ ਹੋਇਆ ਕਿ ਜਿਹੜਾ ਨੈਟਵਰਕ ਜਿਹੜਾ ਅਸੀਂ ਇਹ ਚੋਰਾਂ ਦਾ ਅਸੀਂ ਟ੍ਰੇਸ ਆਊਟ ਕਰਨ ਦੇ ਵਿੱਚ ਤੇ ਰਿਕਵਰੀ ਕਰਨ ਦੇ ਵਿੱਚ ਕੰਮਜਾਬ ਹੋਇਆ ਐਸ.ਐਚ.ਓ ਆਪਣਾ ਸ਼੍ਰੀ ਸਫਨਾਪੁਰਾ ਸ਼੍ਰੀ ਹਰਦੀਪ ਸਿੰਘ ਜੀ ਨੇ ਤੇ ਚੌਂਕੀ ਜੱਜ ਮੇੜੂ ਦਸ਼ਪੱਟੀ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਹੈ ਇਹ ਦੋਸ਼ੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ ਉਹ ਇਹਨਾਂ ਦੀ ਮੋਟੂਰ ਸਟੰਡੀ ਇਹ ਸੀ ਕਿ ਚੋਰੀ ਕਰਨ ਤੋਂ ਬਾਅਦ ਜਿਹੜਾ ਇਹ ਮੋਟਰਸਾਈਕਲ ਕਿਸੇ ਨਾ ਕਿਸੇ ਵਹੀਕਲ ਦੀ ਜਿਹੜਾ ਹਾਥੀ ਵਗੈਰਾ ਜਿਹੜਾ ਛੋਟਾ ਹਥੀ ਹੁੰਦਾ ਉਹਦੇ ਤੇ ਲੱਦ ਕੇ ਤੇ ਲੁਧਿਆਣੇ ਨੂੰ ਜਾ ਕੇ ਉੱਥੇ ਇੱਕ ਡਿਸਪਸ ਕਰ ਦਿੰਦੇ ਜਾਂ ਭੇਜਿੰਦੇ ਸੀ ਸਰ ਨਾਮ ਵਗੈਰਾ ਹੈ ਇਹਨਾਂ ਦੇ ਕੋਈ ਹਾਂਜੀ ਇੱਕ ਦਾ ਨਾਮ ਰਿਸ਼ੂ ਜੀ ਤੇ ਨਿਸ਼ੂ ਇੱਕ ਦਾ ਨਾਮ ਤੇ ਇੱਕ ਦਾ ਨਾਮ ਹੈ ਨਿਤਿਸ਼ ਇਹ ਸ਼ਿਪਪੂਰੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ ਦੋਨੇ ਜਿਹੜੇ ਦੋਸ਼ੀ ਆ ਗ੍ਰਿਫਤਾਰ ਕਰ ਲਿਆ ਉਰੇਨਾਂ ਤੋਂ ਚਾਰ ਜਿਹੜੇ ਆ ਇਹਨਾਂ ਨੂੰ ਦੋਨੋਂ ਮੋਟਰਸਾਈਕਲ ਸਕੂਟੀ ਤੋਂ ਇਲਾਵਾ ਅਸੀਂ ਚਾਰ ਮੋਟਰਸਾਈਕਲ ਜਿਹੜੇ ਆ ਉਹ ਹੋਰ ਇਹਨਾਂ ਕੋਲੋਂ ਜਿਹੜੇ ਆ ਉਹ ਰਿਕਵਰ ਕੀਤੀਆਂ ਜਿਹੜੇ ਪਤਾ ਕਰ ਰਹੇ ਹਾਂ ਕਿ ਜਿਹੜੇ ਸਾਡੇ ਜਿਹੜੇ ਚੋਰੀ ਹੋਏ ਸੀ ਉਹ ਕੇਸ ਅਸਿਸਟਡ ਆ ਲੁਧਿਆਣਾ ਜਿਹੜੀ ਚੋਰੀ ਹੋਈ ਆ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਤੇ ਸਾਰੇ ਕਾਬੂ ਕਿੱਥੋਂ ਕਿਤੇ ਗਏ ਇਹ ਨਜਾਣੇ ਤੋਂ ਹੀ ਕਾਬੂ ਕੀਤੇ ਆ ਜਾ ਕੇ ਨੇ ਤੇ ਇਹਦਾਂ ਵੀ ਆਏ ਹੋਏ ਸੀ ਬਾਕੀ ਆਪਾਂ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਟ੍ਰੇਸ ਕਰਦੇ ਹੋਏ ਇਹ ਕਾਮਯਾਬੀ ਹਾਸਲ ਕਰ ਸਰ ਬੈਲੋ ਵੀ ਕੋਈ ਮਕਦਮੇ ਵਗੈਰਾ ਚੱਲਦੇ ਇਹਨਾਂ ਦੇ ਹਾਂਜੀ ਵੈਰੀਫਾਈ ਕਰ ਰਹੇ ਆ ਜੀ ਇਹਨਾਂ ਤੇ ਜਿਹੜੇ ਮਕਦਮੇ ਪਹਿਲਾਂ ਵੀ 1-2 ਦਰਜਾ ਹੈ ਬਾਕੀ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਤਾ ਪੀਛਲੇ ਦਿਨਾਂ ਦੇ ਵਿੱਚ ਐਲਪੀਯੂ ਦੇ ਲੱਗੇ ਇੱਕ ਐਕਟਿਵਰ ਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ ਉਹਦੇ ਵਿੱਚ ਮਾਨਯੋਗ ਸ਼੍ਰੀ ਐਸ.ਪੀ ਸਾਹਿਬ ਸ਼੍ਰੀ ਗੌਰਵ ਪੂਰਾ ਜੀ ਆਈਪੀਐਸ ਐਸ.ਐਸ.ਪੀ ਕਪੂਰਥਲਾ ਜੀ ਤੇ ਦਿਸ਼ਾ-ਨਿਰਦੇਸ਼ਾਂ ਤੇ ਜਿਹੜਾ ਕਾਰਵਾਈ ਕਰਦੇ ਹੋਇਆ कि ਜਿਹੜਾ ਨੈਟਵਰਕ ਜਿਹੜਾ ਅਸੀਂ ਇਹ ਚੋਰਾ ਦਾ ਅਸੀਂ ਟ੍ਰੇਸ ਆਊਟ ਕਰਨ ਦੇ ਵਿੱਚ ਤੇ ਰਿਕਵਰੀ ਕਰਨ ਦੇ ਵਿੱਚ ਕੰਮ ਜਾ ਬੋਇਆ ਐਸ ਐਚਓ ਆਪਣਾ ਸ਼ੀ ਸਤਨਾਮਪੁਰਾ ਸ਼੍ਰੀ ਹਰਦੀਪ ਸਿੰਘ ਜੀ ਨੇ ਤੇ ਚੌਂਕੀ ਜੱਜ ਮਹਿਰੂ ਦਸ਼ਪੱਟੀ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਆ ਇਹ ਦੋਸ਼ੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ ਪਰ ਇਹਨਾਂ ਦੀ ਮੋਡਸ ਆਂਡੀ ਇਹ ਸੀ ਕਿ ਚੋਰੀ ਕਰਨ ਤੋਂ ਬਾਅਦ ਜਿਹੜਾ ਇਹ ਮੋਟਰਸਾਈਕਲ ਕਿਸੇ ਨਾ ਕਿਸੇ ਵਹੀਕਲ ਦੇ ਜਿਹੜਾ ਹਾਥੀ ਵਗੈਰਾ ਜਿਹੜਾ ਛੋਟਾ ਥਿੰਦਾ ਉੰਦੇ ਤੇ ਲੱਦ ਕੇ ਤੇ ਲੁਧਿਆਣੇ ਨੂੰ ਜਾ ਕੇ ਉੱਥੇ ਇੱਕ ਡਿਸਪਸ ਕਰ ਦਿੰਦੇ ਜਾਂ ਭੇਜਿੰਦੇ ਸੀ ਸਰ ਨਾਮ ਵਗੈਰਾ ਹੈ ਇਹਨਾਂ ਦੇ ਕੋਈ ਹਾਂਜੀ ਇੱਕ ਦਾ ਨਾਮ ਹੈ ਰਿਸ਼ੂ ਜੀ ਤੇ ਨਿਸ਼ੂ ਇੱਕ ਦਾ ਨਾਮ ਤੇ ਇੱਕ ਦਾ ਨਾਮ ਹੈ ਨਿਤਿਸ਼ ਇਹ ਸ਼ਿਪਪੂਰੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ ਦੋਨੇ ਜਿਹੜੇ ਦੋਸ਼ੀ ਆ ਗ੍ਰਸਟਾਕ ਕਰ ਲਿਆ ਔਰ ਇਹਨਾਂ ਤੋਂ ਚਾਰ ਜਿਹੜੇ ਆ ਇਹਨਾਂ ਨੂੰ ਦੋਨੋਂ ਮੋਟਰਸਾਈਕਲ ਸਕੂਟੀ ਤੋਂ ਇਲਾਵਾ ਅਸੀਂ ਚਾਰ ਮੋਟਰਸਾਈਕਲ ਜਿਹੜੇ ਆ ਹੋਰ ਇਹਨਾਂ ਕੋਲੋਂ ਜਿਹੜੇ ਆ ਉਹ ਰਿਕਵਰ ਕੀਤੇ ਆ ਜਿਹੜੇ ਪਤਾ ਕਰ ਰਹੇ ਆ ਕਿ ਜਿਹੜੇ ਸਾਡੇ ਜਿਹੜੇ ਚੋਰੀ ਹੋਏ ਸੀ ਉਹ ਕੇਸ ਅਸਿਸਟਡ ਆ ਲੁਧਿਆਣਾ ਜਿਹੜੀ ਜੋੜੀ ਹੋ ਰਹੀ ਆ ਉਹ ਆਪਾਂ ਵੈਰੀਫਾਈ ਕਰ ਰਹੇ ਆ ਕਿ ਤੇ ਸਾਰੇ ਕਾਬੂ ਕਿੱਥੋਂ ਕਿਤੇ ਗਏ ਇਹ ਨੂੰ ਜਾਣੇ ਤੋਂ ਹੀ ਕਾਬੂ ਕੀਤਾ ਜਾ ਕੇ ਜੀ ਤੇ ਇਹ ਤਦ ਵੀ ਆਏ ਹੋਏ ਸੀ ਬਾਕੀ ਆਪਾਂ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਟ੍ਰੇਸ ਕਰਦੇ ਹੋਏ ਤੇ ਕਾਮਯਾਬੀ ਹਾਸਲ ਸਰ ਬੈਲੋ ਵੀ ਕੋਈ ਮਕਦਮੇ ਵਗੈਰਾ ਚੱਲਦੇ ਇਹਨਾਂ ਦੇ ਹਾਂਜੀ ਵੈਰੀਫਾਈ ਕਰ ਰਹੇ ਆ ਜੀ ਇਹਨਾਂ ਤੇ ਜਿਹੜੇ ਮਕਦਮੇ ਪਹਿਲਾਂ ਵੀ ਇੱਕ ਦੋ ਦਰਜਾ ਹੈ ਬਾਕੀ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਦੇ ਆ